ਕੱਲ ਘਰੇ ਆ ਕੇ ਮੈਂ ਫੋਨ ਲਾਇਆ, ਜਦੋਂ ਮੈਂ ਪੜਿਆ ਵੀ ਮੈਨੂੰ ਤੁਸੀਂ ਮਰੀ ਨਾ ਲਿਖਾਓ, ਮੈਂ ਜਿਉਂਦੀ ਆ। ਉਹਨਾਂ ਨੇ ਵਾਪਸ ਮੈਨੂੰ ਜਵਾਬ ਦਿੱਤਾ ਵੀ ਤੈਨੂੰ ਅਸੀਂ ਮਰੀ ਲਿਖਾਵਾਂਗੇ। ਮੀਡੀਆ ਦੇ ਸਾਹਮਣੇ ਆਉਣਾ ਚਾਹੁੰਦੀ ਸੀ ਵੀ ਮਾਂ ਉਹਦੀ ਜਿਉਂਦੀ ਆ, ਮਰੀ ਨਹੀਂ। ਵੀਰੇ ਮੈਂ ਕਿਸੇ ਜਥੇਬੰਦੀ ਨਾਲ ਹੈ ਨਹੀਂ ਗੀ ਵੀ ਜਦੋਂ ਪਹਿਲਾਂ ਹੀ ਜਥੇਬੰਦੀ ਨੇ ਪਹਿਲਾਂ ਹੀ ਮੈਨੂੰ ਮਾਰਤਾ, ਹੁਣ ਮੈਂ ਕਿਹਦੇ ਨਾਲ ਖੜਨਾ? ਪਹਿਲਾਂ ਕਿਸੇ ਨੇ ਪੁੱਛਿਆ ਹੀ ਨਹੀਂ ਵੀ ਮਾਂ ਜਿਉਂਦੀ ਹੈ। ਤੇ ਵੀਰੇ ਮੈਂ ਮੇਰਾ ਪੁੱਤ ਨਹੀਂ, ਮੈਂ 9 ਮਹੀਨੇ ਢਿੱਡ 'ਚ ਨਹੀਂ ਰੱਖਿਆ।
ਫੈਸਲਾ ਲੈਣਗੀਆਂ ਨਾ। ਨਹੀਂ, ਬਿਲਕੁਲ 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 ਤੁਹਾਡਾ, ਪਰ ਤੁਹਾਡਾ ਸ਼ੁਭ ਨਾਲ ਹੁਣ ਕਨੈਕਸ਼ਨ ਸੀ, ਗੱਲਬਾਤ
ਜਥੇਬੰਦੀਆਂ ਆਪ
ਤੇ
ਸੀ।
ਕੋਈ ਮੂਹਰੇ ਆਉਂਦੀ ਮਰਦਾ ਭਾਈ।
ਜਥੇਬੰਦੀਆਂ ਨੇ ਉਦੋਂ ਨਾਲ ਧਰਨੇ ਦਿੱਤੇ ਵੀਰੇ ਵੀ ਇਹਨਾਂ ਦੀ ਮਾਂ ਕਿੱਥੇ ਆ? ਉਦੋਂ ਸਹੀ ਪੁੱਛਦੇ ਵੀ ਮਾਂ ਕਿੱਥੇ ਆ। ਜਦੋਂ ਮੈਂ ਘਰੇ ਫੋਨ ਲਾਇਆ ਉਦੋਂ ਵੀ ਜਥੇਬੰਦੀਆਂ ਉੱਥੇ ਸੀ, ਉਦੋਂ ਪੁੱਛਦੀਆਂ ਵੀ ਮਾਂ ਦਾ ਫੋਨ ਆਇਆ।
ਨਹੀਂ, ਜਥੇਬੰਦੀ
ਇਹ ਵਿਚਲਾ ਕਾਰਨ ਵੀਰ ਜੀ ਵੀ ਮੇਰਾ ਕਲੇਸ਼ ਇੱਥੇ ਸੀਗਾ, ਇਹ ਦਾਰੂ ਬੂਟੀ ਪੀਂਦੇ ਸੀ, ਮੈਨੂੰ ਕੁੱਟਦੇ ਮਾਰਦੇ ਸੀ। ਉਦੋਂ ਬਾਅਦ ਮੇਰੇ ਮਾਤਾ ਜੀ ਮੈਨੂੰ ਲੈ ਗਏ। ਮੁੜ ਕੇ ਉਸ ਜੱਜ ਨੇ ਕਹਿਤਾ ਵੀ ਤੂੰ ਜਿੱਥੇ ਮਰਜ਼ੀ ਵਿਆਹ ਕਰਾ ਸਕਦੀ।
ਕਹਿੰਦੇ ਹੋ,
ਜਥੇਬੰਦੀ 'ਚ ਹੈ ਨਹੀਂ ਮੇਰਾ ਰੋਲ। ਮੈਂ ਤਾਂ ਕਹਿੰਦੀ ਵੀ ਉਹਦੀ ਮਿੱਟੀ ਵਿਚਾਰੇ ਦੀ ਸਮੇਟੀ ਜਾਵੇ।
ਤੁਸੀਂ ਚਾਹੁੰਦੇ ਹੋ ਕਿ ਸੰਸਕਾਰ ਜਲਦੀ ਹੋ ਜਾਵੇ?
ਹਾਂ ਵੀ ਹੋ ਜੇ ਜਲਦੀ, ਮਿੱਟੀ ਛੇਤੀ ਸਮੇਟੀ ਜਾਵੇ। ਇਹ ਪਰਸੋਂ ਮੈਨੂੰ ਮੋਬਾਈਲ ਤੋਂ ਪਤਾ ਲੱਗ ਗਿਆ ਸੀ, ਪਹਿਲਾਂ ਫੋਨ ਕਰਿਆ ਸੀ ਉਹਨੇ 13 ਤਰੀਕ ਨੂੰ, ਉਹਦੇ ਉਹ ਕਹਿੰਦਾ ਸੀ delhi ਜਾਣਾ। ਪਰਸੋਂ ਮੈਨੂੰ ਫੋਨ ਤੋਂ ਪਤਾ ਲੱਗ ਗਿਆ, ਸ਼ਾਮ ਨੂੰ ਮੈਂ ਰੋਈ ਬਿਲਕੀ ਮੇਰੇ ਟੀਕੇ ਲਵਾ ਕੇ ਪਾਤਾ ਜੀ। ਕੱਲ ਮੇਰੇ ਘਰ ਦੇ ਗਏ, ਮੈਨੂੰ ਲਿਆਏ। ਕੱਲ ਘਰੇ ਆ ਕੇ ਮੈਂ ਫੋਨ ਲਾਇਆ, ਜਦੋਂ ਮੈਂ ਪੜਿਆ ਵੀ ਮੈਨੂੰ ਤੁਸੀਂ ਮਰੀ ਨਾ ਲਿਖਾਓ, ਮੈਂ ਜਿਉਂਦੀ ਆ। ਉਹਨਾਂ ਨੇ ਵਾਪਸ ਮੈਨੂੰ ਜਵਾਬ ਦਿੱਤਾ ਵੀ ਤੈਨੂੰ ਅਸੀਂ ਮਰੀ ਲਿਖਾਵਾਂਗੇ।
ਇਹ ਜਵਾਬ ਕਿਹਨੇ ਦਿੱਤਾ ਗਿਆ, ਕਿਹਦੇ ਵੱਲੋਂ ਕਹੀ ਗਿਆ ਸੀਗਾ?
ਚਾਚੀ ਨੇ।
ਇਹ ਚਾਚੀ ਕਿਨੂੰ।
ਅੱਛਾ ਜੀ, ਤੇ ਉਸ ਤੋਂ ਬਾਅਦ ਹੁਣ ਜਿਹੜੀ ਸਾਰੀ ਗੱਲ ਉਹ ਪਤਾ ਲੱਗਣ ਤੋਂ ਬਾਅਦ ਤੁਸੀਂ ਉਰੇ ਪਹੁੰਚ ਕੀਤੀ ਹੈ, ਕਿਸ ਕਾਰਨ ਆਏ ਹੋ ਉਰੇ?
ਹਾਂ, ਇਹ ਤਾਂ ਅਸੀਂ ਆਪ ਫਿਰ ਮੂੰਹ ਵੇਖਣ ਆਏ ਜਦੋਂ ਮੈਨੂੰ ਪਤਾ ਲੱਗ ਗਿਆ ਵੀ ਪਟਿਆਲੇ ਹਸਪੀਟਲ 'ਚ ਰੱਖਿਆ ਵੇ।
ਬਾਕੀ ਦੱਸਣ ਆਏ ਆ ਅਸੀਂ
ਮਾਤਾ ਜੀ ਤੁਸੀਂ ਇੱਕ ਮਿੰਟ ਚੁੱਪ ਕਰੋ।
ਤੁਹਾਨੂੰ ਕਦੋਂ, ਤੁਸੀਂ ਨਹੀਂ ਬੋਲਣਾ।
ਬਾਕੀ ਸਿਰੇ ਮੈਂ ਮੀਡੀਆ ਦੇ ਸਾਹਮਣੇ ਆਉਣਾ ਚਾਹੁੰਦੀ ਸੀ ਵੀ ਮਾਂ ਉਹਦੀ ਜਿਉਂਦੀ ਆ, ਮਰੀ ਨਹੀਂ।
ਇਹ ਕਾਰਨ ਕੀ ਰਿਹਾ ਵੀ ਤੁਹਾਨੂੰ ਮਰੀ ਦੱਸ ਰਹੇ ਨੇ, ਵਿਚਲਾ ਕਾਰਨ ਕੀ ਹੈ ਸੀ?
ਇਹ ਵਿਚਲਾ ਕਾਰਨ ਵੀਰ ਜੀ ਵੀ ਮੇਰਾ ਕਲੇਸ਼ ਇੱਥੇ ਸੀਗਾ, ਇਹ ਦਾਰੂ ਬੂਟੀ ਪੀਂਦੇ ਸੀ, ਮੈਨੂੰ ਕੁੱਟਦੇ ਮਾਰਦੇ ਸੀ। ਉਦੋਂ ਬਾਅਦ ਮੇਰੇ ਮਾਤਾ ਜੀ ਮੈਨੂੰ ਲੈ ਗਏ। ਉਦੋਂ ਬਾਅਦ ਮੈਂ 4 ਸਾਲ ਬੈਠੀ ਰਹੀ, ਇਹਨਾਂ ਨੇ ਮੇਰੀ ਸੁਣਵਾਈ ਨਾ ਕਰੀ ਤੇ ਮੈਂ ਬਠਿੰਡੇ ਵੋਮਨ ਚ ਕੇਸ ਲਾਤਾ। ਕੇਸ ਲਾਏ ਤੋਂ ਬਾਅਦ ਇਹ ਤਰੀਕਾ ਤੇ ਜਾਣੋ ਹਟ ਕੇ ਮੇਰਾ ਇੱਕ ਤਰਫਾ ਹੋ ਕੇ ਕੇਸ ਟੁੱਟ ਵੀ ਮੇਰੇ ਹੱਕ 'ਚ ਬੋਲ ਪਿਆ। ਮੁੜ ਕੇ ਉਸ ਜੱਜ ਨੇ ਕਹਿਤਾ ਵੀ ਤੂੰ ਜਿੱਥੇ ਮਰਜ਼ੀ ਵਿਆਹ ਕਰਾ ਸਕਦੀ ਹੈ। ਇਹ ਮੈਨੂੰ ਘਰੇ ਰੱਖ ਨਹੀਂ ਸਕੇ।
ਕਿੰਨੇ ਸਾਲ ਦੀ ਗੱਲ ਹੈ ਸਾਰੀ ਇਹ?
ਇਹ 12-13 ਸਾਲ ਦੀ ਗੱਲ ਹੈ ਵੀਰੇ।
ਮਤਲਬ 12-13 ਸਾਲ ਤੋਂ ਸ਼ੁਭਕਰਨਦੀਪ ਸਿੰਘ ਤੁਹਾਡੇ ਨਾਲ ਨਹੀਂ ਰਹਿੰਦਾ ਸੀ।
ਨਹੀਂ ਰਹਿੰਦਾ ਸੀ, ਫੋਨ ਤੇ ਗੱਲ ਹੁੰਦੀ ਸੀ, ਨਾਲ ਨਹੀਂ ਸੀ ਰਹਿੰਦਾ।
ਅੱਛਾ, ਤੇ ਹੁਣ ਜਦੋਂ ਉਹ ਕਿੰਨਾ ਉਹਦੀ ਮੌਤ ਹੋ ਚੁੱਕੀ ਹੈ, ਕੀ ਸਮਝਦੇ ਕਿ ਉਹ ਜਥੇਬੰਦੀਆਂ ਵੱਲੋਂ ਫੈਸਲਾ ਲਿਆ ਜਾ ਰਿਹਾ ਹੈ ਕਿ ਉਦੋਂ ਤੱਕ ਜਿਹੜਾ ਕਿ ਉਹਨੂੰ ਆਪਾਂ ਸ਼ਹੀਦ ਕਰਾਰ ਦੇਵਾਂਗੇ, ਉਦੋਂ ਤੱਕ ਉਹਦਾ ਪੋਸਟਮਾਰਟਮ ਨਹੀਂ ਕੀਤਾ ਜਾਏਗਾ ਜਦ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ?
ਵੀ ਉਹਨੂੰ ਸ਼ਹੀਦ
ਨਹੀਂ ਵੀਰੇ, ਮੈਂ ਕਿਸੇ ਜਥੇਬੰਦੀ ਨਾਲ ਹੈ ਨਹੀਂ ਗੀ ਵੀ ਜਦੋਂ ਪਹਿਲਾਂ ਹੀ ਜਥੇਬੰਦੀ ਨੇ ਪਹਿਲਾਂ ਹੀ ਮੈਨੂੰ ਮਾਰਤਾ, ਹੁਣ ਮੈਂ ਕਿਹਦੇ ਨਾਲ ਖੜਨਾ? ਪਹਿਲਾਂ ਕਿਸੇ ਨੇ ਪੁੱਛਿਆ ਹੀ ਨਹੀਂ ਵੀ ਮਾਂ ਜਿਉਂਦੀ ਹੈ।
ਤੇ ਹੁਣ ਜਦੋਂ ਕਹਿੰਦੇ ਵੀ ਅਸੀਂ ਉਦੋਂ ਤੱਕ ਸੰਸਕਾਰ ਨਹੀਂ ਕਰਨ ਦੇਵਾਂਗੇ, ਕੀ ਮੰਗ ਕੀ ਤੁਹਾਡੀ?
ਮੇਰੀ ਕੋਈ ਮੰਗ ਨਹੀਂ ਵੀਰੇ, ਮੈਨੂੰ ਆਇਆ ਵੀ ਚੱਲ ਇਹਦੀ ਮਿੱਟੀ ਵਿਚਾਰੇ ਦੀ ਉਹ ਹੋ ਜੇ ਤੇ ਆਪਦਾ ਬਸ ਉਹ।
ਨਹੀਂ, ਮਿੱਟੀ ਹੋ ਜਾਏ ਜਾਂ ਇਕੱਲਾ ਚਿਹਰਾ ਹੀ ਦੇਖਣਾ ਪੁੱਤ ਦਾ ਆਖਰੀ ਵਾਰੀ?
ਨਹੀਂ ਵੀਰੇ, ਮਿੱਟੀ ਵੀ ਹੋਵੇ ਵਿਚਾਰੇ ਦੀ, ਕਾਹਤੋਂ ਐਵੇਂ ਰੋਲੀ ਜਾਂਦੇ ਆ।
ਤੇ ਜਿਹੜੀਆਂ ਜਥੇਬੰਦੀਆਂ ਮੰਗ ਕਰ ਰਹੀਆਂ ਨੇ, ਉਹ ਠੀਕ ਲੱਗਦਾ ਤੁਹਾਨੂੰ ਵੀ ਸ਼ਹੀਦ ਦਾ ਦਰਜਾ?
ਨਹੀਂ ਵੀਰੇ, ਆਪਾਂ ਨੂੰ ਕਿਸੇ ਦਾ ਕੋਈ ਪਤਾ ਨਹੀਂ, ਨਾ ਮੈਂ ਕਿਸੇ ਜਥੇਬੰਦੀ 'ਚ ਹੈਗੀ ਆ।
ਨਹੀਂ, ਜਥੇਬੰਦੀ ਤਾਂ ਕਹਿ ਰਹੀ ਆ ਕਿ ਸੰਸਕਾਰ ਉਦੋਂ ਤੱਕ ਨਹੀਂ ਕਰਾਂਗੇ ਜਦੋਂ ਜਦੋਂ
ਤੁਸੀਂ ਕੇਵਲ ਮੂੰਹ ਦੇਖਣਾ ਹੈ।
ਜਥੇਬੰਦੀ ਕਹੀ ਜਾਵੇ,
ਜਦੋਂ ਜਦੋਂ ਤੱਕ ਪਰਚਾ ਨਹੀਂ ਹੋਊਗਾ, ਪਰ ਤੁਸੀਂ ਕੀ ਕਹਿੰਦੇ ਹੋ?
ਉਹ ਕਹੀ ਜਾਵੇ ਵੀਰੇ, ਮੇਰਾ ਰੋਲ ਹੀ ਨਹੀਂ ਕਿਸੇ ਜਥੇਬੰਦੀ 'ਚ ਹੈ ਨਹੀਂ ਮੇਰਾ ਰੋਲ। ਮੈਂ ਤਾਂ ਕਹਿੰਦੀ ਵੀ ਉਹਦੀ ਮਿੱਟੀ ਵਿਚਾਰੇ ਦੀ ਸਮੇਟੀ ਜਾਵੇ।
ਤੁਸੀਂ ਚਾਹੁੰਦੇ ਹੋ ਕਿ ਸੰਸਕਾਰ ਜਲਦੀ ਹੋ ਜਾਵੇ,
ਹਾਂ ਵੀ ਹੋ ਜੇ ਜਲਦੀ, ਮਿੱਟੀ ਛੇਤੀ ਸਮੇਟੀ ਜਾਵੇ ਵਿਚਾਰੇ ਦੀ।
ਪਰ ਫਿਰ ਜਥੇਬੰਦੀਆਂ ਦੀ ਜਿਹੜੀ ਮੰਗ ਆਖੀ ਉਹ ਨਜਾਇਜ਼ ਆ? ਤੁਸੀਂ ਉਹਨੂੰ ਜਾਇਜ਼ ਨਹੀਂ ਸਮਝਦੇ?
ਅਸੀਂ ਨਹੀਂ ਕਹਿੰਦੇ, ਅਸੀਂ ਨਾ ਮੰਗ ਸਾਡੀ ਕੋਈ।
ਮੈਂ ਨਹੀਂ ਵੀਰੇ ਕਹਿੰਦੀ ਕਿਸੇ ਜਥੇਬੰਦੀ 'ਚ, ਨਾ ਮੇਰੀ ਕੋਈ ਮੰਗ ਆ, ਨਾ ਮੈਂ ਜਥੇਬੰਦੀ 'ਚ ਹੈਗੀ ਆ।
ਨਹੀਂ, ਤੁਹਾਡੇ ਨਾਲ ਤਾਂ ਰਹਿ ਨਹੀਂ ਸੀ, ਤੁਹਾਡੇ ਨਾਲ ਤਾਂ ਵੱਖ ਸੀ।
ਤੇ ਬਾਕੀ ਦੇ ਰਿਸ਼ਤੇਦਾਰ, ਜਿਹੜੇ ਬਾਕੀ ਦੇ ਰਿਸ਼ਤੇਦਾਰ ਨੇ, ਉਹਨਾਂ ਬਾਰੇ ਕੀ ਕਹੋਗੇ? ਉਹਨਾਂ ਬਾਰੇ ਕਿਉਂ ਕਿਹਾ ਗਿਆ ਇਸ ਤਰੀਕੇ ਦੇ ਨਾਲ ਵੀ ਹਮ ਹੈ ਨਹੀਂ?
ਸਭ ਪੈਸਿਆਂ ਦੇ ਭੁੱਖੇ ਨੇ। ਹਾਂਜੀ, ਸਭ ਪੈਸਿਆਂ ਦੇ ਭੁੱਖੇ ਨੇ।
ਸਭ ਵੀਰੇ ਹੁਣ ਪੈਸਾ ਖੇਡ ਇਕੱਠਾ ਕਰਦੇ ਆ।
ਹਾਂਜੀ।
ਹਾਂ,
ਪੈਸੇ ਲਈ ਤਾਂ ਮਨਾ ਕਰ ਰਹੇ ਨੇ, ਉਹ ਕਹਿੰਦੇ ਸਾਨੂੰ
ਪੈਸੇ ਤਾਂ ਅਕਾਊਂਟ ਦੇ ਰਹੇ ਨੇ, ਅਕਾਊਂਟ ਦੇ ਰਹੇ ਨੇ, ਅਕਾਊਂਟਾਂ 'ਚ ਪੈਸੇ ਪਾਈ ਜਾਂਦੇ ਨੇ।
ਕਾਊਂਟ ਫਿਰ ਵੀਰੇ ਪੈਸੇ ਨੂੰ ਮਨਾ ਕਰਦੇ ਆ ਤੇ ਕਾਊਂਟ ਮੋਬਾਈਲਾਂ ਤੇ ਸਭ ਮੋਬਾਈਲਾਂ ਤੇ ਕਾਊਂਟ ਚੜੇ ਹੋਏ ਵੀਰੇ ਉਹਨਾਂ ਦੇ।
ਅਕਾਊਂਟ ਕੌਣ ਦੇ ਰਹੇ ਆ? ਨਹੀਂ ਨਹੀਂ ਨਹੀਂ, ਦੇ ਇਹਨਾਂ ਨੂੰ ਕੌਣ ਦੇ ਰਿਹਾ?
ਨਹੀਂ, ਜਦੋਂ ਤੁਹਾਡੇ ਨਾਲ ਸ਼ੁਭ ਦਾ ਕੋਈ ਕਨੈਕਸ਼ਨ ਨਹੀਂ ਸੀ, ਜਦੋਂ ਤੁਹਾਡੇ ਨਾਲ ਸ਼ੁਭ ਦਾ ਹੁਣ ਤੱਕ ਕੋਈ ਕਨੈਕਸ਼ਨ ਨਹੀਂ ਸੀਗਾ, ਪਰ ਫਿਰ ਉਹ ਕਿਸਾਨ ਜਥੇਬੰਦੀਆਂ ਕਹਿੰਦੇ ਨੇ ਕੋਈ ਸਾਡਾ ਸ਼ਹੀਦ ਆ, ਸਾਡੇ ਸੰਘਰਸ਼ ਦਾ ਸ਼ਹੀਦ ਆ, ਤਾਂ ਫਿਰ ਕਿਸਾਨ ਜਥੇਬੰਦੀਆਂ ਆਪਣੇ ਮੁਤਾਬਕ ਹੀ ਫੈਸਲਾ
ਸਰਕਾਰ ਨੂੰ ਕੌਣ ਦੇ ਰਿਹਾ? ਜਦੋਂ ਤੱਕ
ਤੇ ਵੀਰੇ ਮੈਂ ਮੇਰਾ ਪੁੱਤ ਨਹੀਂ, ਮੈਂ 9 ਮਹੀਨੇ ਢਿੱਡ 'ਚ ਨਹੀਂ ਰੱਖਿਆ।
ਲੈਣਗੀਆਂ ਨਾ। ਨਹੀਂ, ਬਿਲਕੁਲ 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 ਤੁਹਾਡਾ, ਪਰ ਤੁਹਾਡਾ ਸ਼ੁਭ ਨਾਲ ਹੁਣ ਕਨੈਕਸ਼ਨ ਸੀ, ਗੱਲਬਾਤ
ਜਥੇਬੰਦੀਆਂ ਆਪ
ਤੇ
ਸੀ।
ਕੋਈ ਮੂਹਰੇ ਆਉਂਦੀ ਮਰਦਾ ਕੋਈ
ਜਥੇਬੰਦੀਆਂ ਨੇ ਉਹਦੇ ਨਾਲ ਧਰਨੇ ਦਿੱਤੇ ਵੀਰੇ ਵੀ ਇਹਨਾਂ ਦੀ ਮਾਂ ਕਿੱਥੇ ਆ। ਉਦੋਂ ਸਹੀ ਪੁੱਛਦੇ ਵੀ ਮਾਂ ਕਿੱਥੇ ਆ। ਜਦੋਂ ਮੈਂ ਘਰੇ ਫੋਨ ਲਾਇਆ ਉਦੋਂ ਵੀ ਜਥੇਬੰਦੀਆਂ ਉੱਥੇ ਸੀ, ਉਦੋਂ ਪੁੱਛਦੀਆਂ ਵੀ ਮਾਂ ਦਾ ਫੋਨ ਆਇਆ।
ਨਹੀਂ, ਜਥੇਬੰਦੀਆਂ ਨੂੰ ਪਤਾ ਸੀਗਾ ਵੀ ਤੁਸੀਂ ਹੈਗੇ ਹੋ ਜਿਉਂਦੇ, ਜਿਵੇਂ ਸਿਰਫ
ਸਾਰੇ ਪਿੰਡ 'ਚ ਪਤਾ ਵੀਰੇ ਵੀ ਜੇ ਮੈਂ ਜਿਉਂਦੀ ਆ, ਮੈਂ ਮਰੀ ਨਹੀਂ। ਜੇ ਮੈਂ ਮਰੀ ਹੋਵਾਂ ਤਾਂ ਸਾਰੇ ਪਿੰਡ 'ਚ ਪਤਾ ਹੋਵੇ ਮਰੀ ਆ, ਮੈਂ ਜਿਉਂਦੀ ਖੜੀ ਆ, ਖੁਦ ਆ ਗਈ ਆ, ਮੈਂ ਆਪ ਜਿਉਂਦੀ ਕਰਕੇ ਆਈ।
ਤਾਂ ਤੁਸੀਂ ਕਹਿੰਦੇ ਹੋ ਕਿ ਸਿਰਫ ਇੱਕ ਮਾਂ ਦਾ ਦਰਦ ਆ ਕਿ ਉਹ ਆਪਣੇ ਪੁੱਤ ਦਾ ਜਲਦੀ ਤੋਂ ਜਲਦੀ ਸੰਸਕਾਰ ਕਰੇ।
ਹਾਂ ਵੀਰੇ, ਹਾਂ ਹਾਂ ਵੀਰੇ, ਹਾਂ
ਹਾਂ।
ਸਿਰਫ ਇਹ ਚਾਹੁੰਦੇ ਹੋ ਵੀ ਉਹਦੀ ਮਿੱਟੀ ਨਾ ਖਰਾਬ ਹੋਵੇ।
ਹਾਂ, ਮਿੱਟੀ ਨਾ ਖਰਾਬ ਹੋਵੇ ਵੀਰੇ, ਬਸ ਮੇਰੇ ਪੁੱਤ ਦਾ ਜਲਦੀ ਤੋਂ ਜਲਦੀ ਸੰਸਕਾਰ ਹੋ ਜਾਵੇ।
ਜਿਹੜੀ ਪਰਿਵਾਰ ਨੂੰ ਮਦਦ
ਬਿਲਕੁਲ ਜੀ,
ਹੁਣ ਤੁਸੀਂ ਦੇਖਿਆ ਜੀ ਉਹਦੀ
ਸਰਕਾਰ ਦੇ ਰਹੀ ਹੈ, ਉਹਦੇ ਬਾਰੇ ਕੀ ਕਹੋਗੇ
ਨਹੀਂ ਵੀਰੇ, ਦੇਖਿਆ ਨਹੀਂ ਹਜੇ।
ਹੁਣ ਜਾਓਗੇ?
ਤੁਸੀਂ? ਮਦਦ ਤੁਹਾਨੂੰ ਜਿਹੜੀ ਮਦਦ ਦਾ ਐਲਾਨ ਕਰ ਰਹੀ ਹੈ ਸਰਕਾਰ,
ਹਾਂ ਵੀਰੇ,
ਕੀ ਉਹਦੇ ਨਾਲ
ਉਹਨੂੰ ਕਿਵੇਂ ਦੇਖਦੇ ਹੋ ਤੁਸੀਂ, ਵੀ ਮਿਲਣੀ ਚਾਹੀਦੀ ਹੈ?
ਉਹ ਬਸ ਵੀਰੇ ਠੀਕ ਆ, ਮੇਰੀ ਗੁੜੀਆ ਨੂੰ ਸਰਕਾਰੀ ਨੌਕਰੀ ਮਿਲ ਜੇ, ਜਿਹੜੀ ਸਰਕਾਰ ਨੇ ਮਦਦ ਕਰਤੀ ਵਧੀਆ।
ਨਹੀਂ, ਉਹ ਤਾਂ ਫਿਰ ਜਥੇਬੰਦੀਆਂ ਦੇ ਸੰਘਰਸ਼ ਕਰਕੇ ਹੀ ਹੋ ਰਹੀ ਹੈ ਨਾ।
ਤੇ ਜਿਹੜੀ ਹੁਣ ਕੈਸ਼ ਨਗਦ ਮਦਦ ਜਿਹੜੀ ਕਰ ਰਹੀ ਹੈ, ਉਹ ਨਗਦ ਮਦਦ ਹੁਣ ਕਿਹਦੇ ਵੱਲ ਜਾਏਗੀ? ਕਿ ਮਾਂ ਵੱਲ ਜਾਏਗੀ ਜਾਂ ਉਹਦੇ ਹੋਰ ਰਿਸ਼ਤੇਦਾਰ ਉਹਨੂੰ ਲੈਣਗੇ?
ਉਹ ਜਿਵੇਂ ਸਰਕਾਰ ਦੀ ਮਰਜ਼ੀ ਵੀਰੇ।
ਨਹੀਂ, ਸਰਕਾਰ ਨੇ ਤਾਂ ਉਹਨੇ
ਸ਼ੁਭਕਰਨ ਨਾਲ ਤੁਹਾਡੀ ਗੱਲਬਾਤ ਹੁੰਦੀ ਰਹਿੰਦੀ ਸੀ ਰੈਗੂਲਰ?
ਹਾਂ ਵੀਰੇ, ਹੁੰਦੀ ਰਹਿੰਦੀ ਸੀ।
ਪਰਿਵਾਰ ਨੂੰ ਕਿਹਾ ਨਾ, ਹੁਣ
ਹੁੰਦੀ ਰਹਿੰਦੀ ਸੀਗੀ ਜੀ।
ਹਾਂ ਵੀਰੇ,
ਤੁਸੀਂ ਦਾਅਵਾ ਕਰਦੇ ਹੋ, ਉਹਦੀ ਮਾਂ ਦੇ ਹੋਣ ਦਾ ਦਾਅਵਾ ਕਰਦੇ ਹੋ ਨਾ, ਜਿਹੜੇ ਨਗਦ
ਤੁਹਾਨੂੰ ਨਹੀਂ ਲੱਗਦਾ ਹੈਗਾ ਜਿਹੜਾ
ਹਾਂਜੀ
ਤੁਹਾਨੂੰ ਮਿਲਣ ਆਉਂਦਾ ਸੀ ਸ਼ੁਭਕਰਨ?
ਪੈਸੇ ਆਣਗੇ ਉਹ ਕੌਣ ਵਰਤੇਗਾ ਹੁਣ?
ਹਾਂ ਵੀਰੇ, ਆ ਜਾਂਦਾ ਸੀ, ਨਾਨਕੀ ਆਉਂਦਾ ਹੁੰਦਾ ਸੀ ਵੀਰੇ।
ਇੱਕ ਮਿੰਟ ਭਾਜੀ, ਮੇਨ ਸਵਾਲ ਤਾਂ ਪੁੱਛਣ ਦਿਓ।
ਹਾਂਜੀ।
ਹਾਂਜੀ
ਮੈਮ, ਤੁਸੀਂ
ਤੁਹਾਡਾ ਨਾਮ ਕੀ ਹੈ? ਨਾਮ ਵੀ
ਵੀਰਪਾਲ ਕੌਰ।
ਵੀਰ ਭਾਜੀ, ਹੁਣ ਜਿਹੜੀ ਨਗਦ ਮਿਲੇਗੀ ਉਹਦਾ ਕੌਣ ਹੋਏਗਾ?
ਵੀਰਪਾਲ ਜੀ, ਜਿਹੜੀ ਤੁਸੀਂ ਗੱਲ ਕਰ ਰਹੇ ਹੋਗੇ, ਜਿਹੜੀ ਤੁਸੀਂ ਮੁਆਵਜ਼ੇ ਦੀ ਗੱਲ ਕਰ ਰਹੇ ਹੋਗੇ, ਇਹ ਵੀ ਜਥੇਬੰਦੀਆਂ ਦੇ ਸੰਘਰਸ਼ ਕਾਰਨ ਮਿਲ ਰਿਹਾ ਹੈਗਾ। ਜਿਹੜੀ ਜਥੇਬੰਦੀ ਨੂੰ ਤੁਸੀਂ ਨਕਾਰ ਰਹੇ ਹੋਗੇ ਵੀ ਜਥੇਬੰਦੀ ਦੀ ਸਾਨੂੰ ਕੋਈ ਲੋੜ ਨਹੀਂ ਹੈਗੀ, ਤੁਹਾਨੂੰ ਨਹੀਂ ਲੱਗਦਾ ਹੈਗਾ ਤੁਸੀਂ ਦੋ ਪਾਸੇ ਦੀ ਗੇਮ ਖੇਡ ਰਹੇ ਹੋਗੇ?
ਮਿਲੇਗਾ ਪਰਿਵਾਰ ਨੂੰ ਵੀ ਰੋਲ ਨਹੀਂ ਹੈਗਾ ਜਥੇਬੰਦੀਆਂ ਦੇ ਇਸ 'ਚ ਕੋਈ?
ਨਾ।
ਨਾ ਵੀਰੇ, ਮੈਂ ਕਿਸੇ ਕੀ ਗੇਮ, ਜੇ ਤਾਂ ਮੈਂ ਕਿਸੇ ਗੇਮ ਚ ਆਈ ਹੋਵਾਂ ਫਿਰ ਤਾਂ ਮੈਂ ਗੇਮ ਖੇਡਾਂ, ਮੈਂ ਤਾਂ ਸਿਰਫ ਆਪਦੇ ਪੁੱਤ ਦੀ ਮਾਰੀ ਆਈ ਹਾਂ।
ਅਸੀਂ ਦੋ ਗੇਮ ਗੂਮ ਅਸੀਂ ਕੋਈ ਨਹੀਂ ਖੇਡਣੀ ਨਾ, ਅਸੀਂ ਇਸ ਸੰਘਰਸ਼ 'ਚ ਹੈਗੇ ਆ।
ਮਤਲਬ ਤੁਹਾਨੂੰ
ਨਹੀਂ, ਇੱਕ ਪਾਸੇ ਤੁਸੀਂ ਮੁਆਵਜ਼ੇ ਦੀ ਵੀ ਗੱਲ ਕਰ ਰਹੇ ਹੋ ਤੇ ਦੂਜੇ ਪਾਸੇ ਤੁਸੀਂ ਕਹਿ ਰਹੇ ਹੋਗੇ ਕਿ ਇੱਥੇ ਅਸੀਂ ਜਥੇਬੰਦੀਆਂ ਨਾਲ ਸਾਡਾ ਕੋਈ ਤਾਲੁਕਾਤ ਨਹੀਂ ਹੈ।
ਨਹੀਂ ਵੀਰੇ, ਮੇਰਾ ਕਿਸੇ ਨਾਲ ਕੋਈ ਤਾਲੁਕ ਨਹੀਂ, ਮੇਰਾ ਇਹਨਾਂ ਦੇ ਮੈਂਬਰਾਂ ਨਾਲ ਹੀ ਹੈ ਨਹੀਂ, ਘਰਦਿਆਂ ਨਾਲ, ਤੇ ਜਥੇਬੰਦੀਆਂ ਨਾਲ ਤਾਂ ਮੈਂ ਕਰਨਾ ਕੀ ਹੈ।
ਮਤਲਬ ਤੁਹਾਡੀ ਨਿੱਜੀ ਕੋਈ ਮੰਗ ਨਹੀਂ ਵੀ ਕੁਝ ਮਿਲੇ ਜਾਂ ਨਾ ਮਿਲੇ?
ਨਹੀਂ ਵੀਰੇ, ਮੇਰੀ ਕੋਈ ਮੰਗ ਨਹੀਂ ਵੀਰੇ।
ਹਾਂਜੀ। ਤੁਸੀਂ।